ਅੱਧੀ ਰਾਤ ਨੂੰ ਕੰਧਾਂ ਟੱਪ ਘਰ 'ਚ ਆ ਗਏ ਕਾਲੇ ਕੱਛਿਆਂ ਵਾਲੇ। N R I Punjabi ਦੇ ਘਰ ਨੂੰ ਬਣਾਇਆ ਨਿਸ਼ਾਨਾ।
ਤੇ ਉਹ ਰਾਤ ਨੂੰ ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ। ਬੜੀ ਚੋਰੀ, ਸਾਡੇ ਅਲਮਾਰੀਆਂ ਦੇ ਜਿੰਦਰੇ, ਸਾਡੀਆਂ ਪੇਟੀਆਂ ਦੇ ਜਿੰਦਰੇ, ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ।
ਨਕਦੀ ਤੇ ਕੀਮਤੀ ਸਮਾਨ ਚੋਰੀ ਕਰ ਮੌਕੇ ਤੋਂ ਹੋਏ ਫਰਾਰ।
ਪਰਿਵਾਰ ਕੈਨੇਡਾ 'ਚ ਰਹਿੰਦੇ ਆ ਜੀ।
ਚੋਰੀ ਦੀਆਂ ਹੈਰਾਨ ਕਰਦੀਆਂ ਤਸਵੀਰਾਂ ਆਈਆਂ ਸਾਹਮਣੇ।
ਇੱਧਰ ਕਮਰੇ 'ਚ ਮੈਂ ਸੁੱਤੀ ਆ ਤੇ ਜਦੋਂ ਮੈਂ ਰਾਤ ਦੇ ਮਤਲਬ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਜਦ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ, ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਆਪਣਾ ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ।
ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਅੱਧੀ ਰਾਤ ਨੂੰ ਇਹ ਕਾਲੇ ਕੱਛਿਆਂ ਵਾਲੇ ਸ਼ਾਤਿਰ ਚੋਰ ਐਨ ਆਰ I ਪਰਿਵਾਰ ਦੇ ਘਰ 'ਚ ਕੰਧਾਂ ਟੱਪ ਦਾਖਲ ਹੋ ਗਏ, ਫਿਰ ਨੀਵੀਆਂ ਪਾ ਬੜੇ ਹੀ ਸ਼ਾਤਿਰ ਤਰੀਕੇ ਨਾਲ ਘਰ 'ਚ ਅੰਦਰ ਦਾਖਲ ਹੋ ਗਏ। ਘਰ 'ਚ ਦਾਖਲ ਹੋਣ ਦੀ ਦੇਰ ਸੀ ਕਿ ਇਹਨਾਂ ਸ਼ਾਤਿਰ ਚੋਰਾਂ ਨੇ ਘਰ 'ਚ ਪਈ ਇੱਕ ਇੱਕ ਚੀਜ਼ ਨੂੰ ਫਰੋਲ ਦਿੱਤਾ। ਪੇਟੀਆਂ, ਅਲਮਾਰੀਆਂ, ਬੈੱਡ ਪੱਟ-ਪੱਟ ਮਾਰੇ, ਇੱਕ ਇੱਕ ਚੀਜ਼ ਘਰ ਦੀ ਖਿਲਾਰ ਕੇ ਰੱਖ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਕਾਲੇ ਕੱਛਿਆਂ ਵਾਲੇ ਚੋਰਾਂ ਦੇ ਹੱਥ ਜੋ ਵੀ ਲੱਗਿਆ ਉਸ ਨੂੰ ਚੁੱਕ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਵਾਰਦਾਤ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਇਸ ਵਾਰਦਾਤ ਤੋਂ ਬਾਅਦ ਪਰਿਵਾਰਕ ਮੈਂਬਰਾਂ 'ਚ ਦਹਿਸ਼ਤ ਦਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੀੜਤ ਇਸ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਉਹ ਰਾਤ ਨੂੰ ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ। ਬੜੀ ਚੋਰੀ, ਸਾਡੇ ਅਲਮਾਰੀਆਂ ਦੇ ਜਿੰਦਰੇ, ਸਾਡੀਆਂ ਪੇਟੀਆਂ ਦੇ ਜਿੰਦਰੇ, ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ।
ਕਿੱਥੇ ਰਹਿੰਦੇ ਪਰਿਵਾਰ?
ਪਰਿਵਾਰ ਕੈਨੇਡਾ 'ਚ ਰਹਿੰਦੇ ਆ ਜੀ। ਰਾਤ ਮੈਂ ਉੱਠੀ ਆ, ਇੱਧਰ ਕਮਰੇ 'ਚ ਮੈਂ ਸੁੱਤੀ ਆ ਤੇ ਜਦੋਂ ਮੈਂ ਰਾਤ ਦੇ ਮਤਲਬ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਜਦ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ, ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਆਪਣਾ ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ। ਜਦੋਂ ਉਹ ਭੱਜੇ ਆ ਤੇ ਮੈਂ ਆ ਬਾਹਰ ਵਾਲਾ ਦਰਵਾਜ਼ਾ ਨਹੀਂ ਖੋਲ੍ਹਿਆ ਡਰਦੀ ਨੇ ਵੀ ਮੈਂ ਇਹਨੂੰ ਕਿ ਮੇਰੇ 'ਤੇ ਨਾ ਹਮਲਾ ਕਰਨ ਉਹ। ਮੈਂ ਪਿੰਡ 'ਚ ਫੋਨ ਕੀਤਾ ਵਾ, ਸਾਡੇ ਭਰਾ ਆਏ ਆ ਪਿੰਡੋਂ, ਫਿਰ ਅਸੀਂ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ ਬਾਹਰ ਦਾ ਤੇ ਫਿਰ ਉੱਧਰੋਂ ਸਾਰੇ ਦਰਵਾਜ਼ੇ ਵੇਖੇ ਆ, ਸਾਰਾ ਉਹਨਾਂ ਨੇ ਚੌਰ ਚਪੱਟ ਕੀਤਾ ਪਿਆ ਸਮਾਨ ਸਾਡਾ ਸਾਰਾ। ਇਹ ਕੰਧਾਂ ਟੱਪ ਕੇ ਆ ਗਏ, ਸਾਡੇ ਘਰ ਐਂਟਰ ਹੋਏ ਆ। ਮੁੜ ਕੇ ਜਦੋਂ ਅੰਦਰੋਂ ਭੱਜੇ ਆ, ਫਿਰ ਬਾਹਰ ਪਿਛਲੇ ਬੰਨੇ ਦਰਵਾਜ਼ਾ ਉਹ ਖੋਲ੍ਹ ਕੇ ਅੰਦਰੋਂ ਫਿਰ ਪਿੱਛੋਂ ਦੀ ਨਿਕਲ ਗਏ ਆ। ਇਹ ਥਾਂ ਤਾਂ ਹੁਣ ਵੀ ਜਦੋਂ ਬਾਹਰ ਉਹ ਜਿਨ੍ਹਾਂ ਦਾ ਸਮਾਨ ਸੀਗਾ ਉਹ ਹੁਣ ਪਾ ਦੇਣਗੇ, ਦੱਸਣਗੇ ਸਾਨੂੰ ਵੀ ਸਾਡਾ ਕੀ ਸਮਾਨ ਅੰਦਰ ਹੈਗਾ, ਕੀ ਨਹੀਂ ਹੈਗਾ, ਕਿੰਨਾ ਸਾਡਾ ਸਮਾਨ ਸੀ। ਸਾਨੂੰ ਇੰਨਾ ਪਤਾ ਵੀ ਉਹਨਾਂ ਦਾ ਕੁਛ ਗਹਿਣਾ ਸੀ ਤੇ ਕੁਛ ਉਹਨਾਂ ਦੀ ਨਗਦੀ ਵੀ ਪਈ ਸੀ ਘਰ। ਸਾਡੇ ਘਰ ਭਾਜੀ ਕਦੀ ਇਹ ਕੰਮ ਹੋਇਆ ਨਹੀਂ ਅੱਜ ਤੱਕ, ਪਹਿਲੀ ਵਾਰਦਾਤ ਆ, ਸਾਡੇ ਇੰਨੇ ਸਾਲ ਹੋ ਗਏ ਆ, ਕਦੀ ਸਾਡੇ ਘਰ 'ਚ ਚੋਰੀ ਨਹੀਂ ਹੋਈ। ਸਾਨੂੰ ਇਨਸਾਫ ਚਾਹੀਦਾ ਭਾਜੀ, ਅਸੀਂ ਇਕੱਲੇ ਰਹਿੰਦੇ ਹਾਂ, ਸਾਨੂੰ ਡੇਰੇ 'ਚ ਰਹਿਣਾ ਵਾ, ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ।
ਪਿੰਡ ਵਾ ਪੈਰਾਲਾਈਜ਼ ਦੇ ਮਰੀਜ਼ ਆ, ਉਹ ਵੇਖੋ ਬੈਠੇ ਆ। ਮੇਰੇ ਨੌ ਪੁੱਤ ਵੀ ਗ- ਬਾਹਰ ਰਹਿਣ ਡਏ ਆ ਤੇ ਮੇਰੇ ਦੇਰ ਦੇਰ ਵੀ ਦਾ- ਉਹਦੇ ਵੀ ਬੱਚੇ ਬਾਹਰ ਰਹਿਣ ਡਏ ਆ। ਤੇ ਅਸੀਂ ਇੱਥੇ ਸਾਨੂੰ ਸੇਫਟੀ ਵਾ, ਸਾਨੂੰ ਕੁਛ ਨਾ ਕੁਛ ਇਨਸਾਫ ਚਾਹੀਦਾ ਹੁਣ ਇਸ ਚੀਜ਼ ਦਾ।
ਚੋਰੀ ਦੀਆਂ ਇਹ ਹੈਰਾਨ ਕਰਦੀਆਂ ਤਸਵੀਰਾਂ ਜੰਡਿਆਲਾ ਗੁਰੂ ਤੋਂ ਸਾਹਮਣੇ ਆਈਆਂ ਨੇ, ਜਿੱਥੋਂ ਦੇ ਪਿੰਡ ਨਿੱਜਰਪੁਰਾ 'ਚ ਕੈਨੇਡਾ 'ਚ ਰਹਿੰਦੇ ਇੱਕ ਐਨਆਰਆਈ ਪਰਿਵਾਰ ਦੇ ਘਰ ਨੂੰ ਮੁਲਜ਼ਮਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਇੱਥੇ ਜਿਹੜੀ ਚੋਰੀ ਹੋਈ ਆ, ਅਸੀਂ ਮੌਕੇ ਤੇ ਆਏ ਆ ਤੇ ਸਾਰਾ ਸਮਾਨ ਚੈੱਕ ਕੀਤਾ ਵਾ। ਪਹਿਲਾਂ ਉਹਨਾਂ ਨੇ ਕੈਮਰੇ ਤੋੜੇ ਆ। ਕੈਮਰੇ ਤੋੜਨ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਗੇਟ ਤੋੜਿਆ, ਗੇ ਜੰਦਰਾ ਤੋੜ ਕੇ ਅੰਦਰ ਗਏ ਆ। ਸਾਰਾ ਇਹਨਾਂ ਦਾ ਕਾਫੀ ਸਮਾਨ ਜਿਹੜਾ ਚੋਰੀ ਹੋਇਆ ਵਾ, ਉਹਦੀ ਸਾਰੀ ਡਿਟੇਲ ਜੋ ਵੀ ਦੇਣਗੇ, ਉਹਦੇ ਮੁਤਾਬਕ ਬੰਦੇ ਟਰੇਸ ਕਰਕੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਚੋਰੀ ਦੀਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਦੇ ਹੋਸ਼ ਉਡਾ ਕੇ ਰੱਖ ਦਿੱਤੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਇਹਨਾਂ ਚੋਰਾਂ ਨੂੰ ਕਾਬੂ ਕਰਦਾ ਹੈ, ਮਾਮਲੇ ਨੂੰ ਸੁਲਝਾਉਣ 'ਚ ਕਾਮਯਾਬ ਹੁੰਦਾ ਹੈ। Bureau report, Jagbani T V.